ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸਿਮਰਨ ਕੌਰ। ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸੁਖਮਨੀ ਹਸਪਤਾਲ ਵਿੱਚ C Arm ਦੂਰਬੀਨ ਵਾਲੀ ਮਸ਼ੀਨ ਆ ਗਈ ਹੈ, ਜਿਸ ਨਾਲ ਹੱਡੀਆਂ ਅਤੇ ਗੁਰਦਿਆਂ ਦੀਆਂ ਪੱਥਰੀਆਂ ਦੇ ਆਪਰੇਸ਼ਨ ਦੂਰਬੀਨ ਨਾਲ ਕੀਤੇ ਜਾਣਗੇ, ਜਿਵੇਂ ਹੱਡੀਆਂ 'ਚ ਤਾਰ ਪਾਉਣਾ, ਟੁੱਟੀ ਹੱਡੀ ਲਈ ਪਲੇਟਾਂ ਪਾਉਣਾ, ਨਵਾਂ ਗੋਡਾ ਪਾਉਣਾ, ਨਵਾਂ ਚੂਲਾ ਪਾਉਣਾ, ਕੋਈ ਵੀ ਹੱਡੀ ਦੀ ਟੁੱਟ ਭੱਜ ਹੋਵੇ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ, ਹਰਨੀਆਂ ਦਾ ਆਪਰੇਸ਼ਨ, ਬੱਚੇਦਾਨੀ ਦੀਆਂ ਰਸੌਲੀਆਂ ਦਾ ਆਪਰੇਸ਼ਨ, ਵੱਡੇ ਆਪਰੇਸ਼ਨ ਨਾਲ ਬੱਚਾ ਹੋਣਾ। ਇੱਥੇ ਬਵਾਸੀਰ ਦੀ ਬਿਮਾਰੀ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਹੈ। ਇੱਥੇ ਖੂਨ, ਪਿਸ਼ਾਬ ਅਤੇ ਐਲਰਜੀ ਦੇ ਸਾਰੇ ਟੈਸਟ ਆਧੁਨਿਕ ਅਤੇ ਆਟੋਮੈਟਿਕ ਮਸ਼ੀਨਾਂ ਦੁਆਰਾ ਤਸੱਲੀ ਬਖਸ਼ ਕੀਤੇ ਜਾਂਦੇ ਹਨ। ਸੁਖਮਨੀ ਹਸਪਤਾਲ, ਪਿੰਡ ਮੰਗਲੀ ਟਾਂਡਾ, ਰਾਹੋਂ ਰੋਡ, ਲੁਧਿਆਣਾ। ਮੋਬਾਈਲ ਨੰਬਰ ਇਕਿਆਸੀ ਚਾਰ ਸੌ ਪੈਂਹਠ ਸੈਂਤੀ ਤਿੰਨ ਸੌ ਤੇਤੀ, ਅਠਾਨਵੇਂ ਸੱਤ ਸੌ ਤਰਿਆਸੀ ਸੱਤਰ ਤਿੰਨ ਇਕਹੱਤਰ।